ਕੀ ਕਰਨਾ ਕਿ ਸਰੋ ਦੇ ਜਾ ਦੇਖ ਲਾਂ ਕਿ ਆਪਾਂ ਆਪਾਂ ਸਭ ਨਾਲ ਪਹਿਲਾਂ ਇਹ ਦੀਵਾਰ ਕੇਸ਼ਨ ਕਰਾ ਪਰ ਉਹਨਾ ਵੱਡੇ ਜਾਦੇ ਨੇ ਭਾਜੀ ਹਾਂਜੀ ਭਾਜੀ ਇਹ ਜਮੀਨ ਦੇਖਾ ਗੰਦੀ ਦਾ ਜਿਹੇ ਗੱਲ ਕਰੋ ਮੇਰੀ ਜਮੀਨ ਹੈ ਆ ਆ ਕਿਹਦੇ ਆ ਮੈਂ ਆਪਦੀ ਜਮੀਨ ਇੱਥੋਂ ਆ ਜਿਤਰਾ ਆ ਆ ਫਿਰ ਇੱਥੋਂ ਆ ਕਿੱਥੋਂ ਦੀ ਕੀ ਨਾਣਾ ਚਾਹੁੰਦੇ ਆ ਤੇ ਮੈਂ ਤੋਂ ਪਰੇ ਤੋਂ ਸਰ ਵੀ ਜੇ ਤੁਹਾਨੂੰ ਕੋਈ ਸਵਾਲ ਹੋਵੇ ਜਰੂਰ ਮੈਂ ਗੱਲ ਕਰਦੇ ਆਂ ਤੁਸੀਂ ਇਹਨਾਂ ਨੂੰ ਅੱਛਾ ਜਿਹਾ ਲਾ ਦੇਣਾ ਤੁਮ ਸਾਦੇ ਨੂੰ

ਕੋਹ ਵੀ ਕਿਸੇ ਹੋਰ ਨੇ ਜਵਾਬ ਦੇਣਾ ਉਹ ਜਵਾਬ ਵੀ ਮੈਂ ਹੀ ਦੇਣਾ ਨੇ ਮੈਂ ਤਾਂ ਹੀ ਕਹਿਣਾ ਨਹੀਂ ਕੋਈ ਗੱਲ ਨਹੀਂ ਦੇਖੋ ਅਸੀਂ ਫਤਿਆਲੇ ਦੇ ਜਿੱਦਿਆਂ ਬੈਠੇ ਹਾਂ ਸਾਰੇ ਇੱਕ ਦੂਜੇ ਨਾਲ ਭਰਾਵਾਂ ਵਾਂਗ ਰਹਿੰਦੇ ਹਾਂ ਭਰਾ ਨੇ ਮੈਨੂੰ ਫੋਨ ਕੀਤਾ ਸ਼ਾਇਦ ਮੈਂ ਕੀਤਾ ਜਾਂ ਇਹਨਾਂ ਨੇ ਕੀਤਾ ਮੈਂ ਉਸੇ ਤਰ੍ਹਾਂ ਕਹਿੰਦਾ ਸੀ ਕਿ ਆਪਾਂ ਚੋਲੇ ਦੇ ਵਿੱਚ ਬਣਾ ਕੇ ਖੋ ਲੋ ਪੁੜੀ ਆ ਕੇ ਲਾ ਮੰਗ ਪਰ ਉਸਾ ਬੈਠੇ ਅਸੀਂ ਜਿਵੇਂ ਹਰਜੀਤ ਨੇ ਵੀ ਕਿਹਾ ਹੈ ਕਿ ਤੁਸੀਂ ਬਹੁਤ ਮਾਣ ਮਾਣਸ਼ਿਆ ਅਸੀਂ ਉਹ ਮਾਣ ਉੱਟਣ ਨਹੀਂ ਦੇਦੇ ਅਸੀਂ ਜਾਨ ਲੜਾਵਾਂਗੇ ਔਰ ਇਸ ਕੰਮ ਨੂੰ ਅੰਮਲੀ ਜਾਮਾ ਪਹਿਨਾਵਾਂਗੇ ਕਾਗਜ਼ਾਂ 'ਚ ਨਹੀਂ ਰਹਿਣਾਂਗੇ ਅਰੇ ਸੋਨਿਹਾਲ ਹੋਰ ਇਹ ਜਿਹੜੀ ਨਿਕਲਦੀ ਕਾਗਜ਼ੇ ਨਿਕਲਦਾ ਦਰਗਾ ਨਿਕਲਦਾ ਜਿੰਨੇ ਤੁਹਾਨੂੰ ਨੁਕਸਾਨ ਹੁੰਦਾ ਉਸੇ ਤਰੀ ਮੈਨੂੰ ਵੀ ਨੁਕਸਾਨ ਹੁੰਦਾ ਕਿਉਂਕਿ ਮੇਰੇ ਹਾਲ ਕੀ ਨੇ ਜਿੱਤੀ ਦੀ ਨਦੀ ਚੱਲਦੀ ਆ ਮੈਂ ਦੇਖਿਆ ਕਿ ਸਾਰਾ ਔਰ ਜਿੱਥੇ ਇਹਨੂੰ ਸਿੱਧੀ ਕਰਨ ਦੀ ਆਪਣੀ ਪ੍ਰਪੋਜ਼ਲ ਹੈ ਉਹਦੇ ਨਾਲ ਹੀ ਆਪਾਂ ਕੋਸ਼ਿਸ਼ ਕਰਾਂਗੇ ਜਦੋਂ ਹੀ ਨੈਕਸਟ ਕਵਨਜੀ ਤੁਸਵੀ ਰੱਖਿਓ ਖਿਆਲ ਬੈਡਮ ਆਪਾਂ ਇੱਥੇ ਇੱਕ ਮਸ਼ੀਨ ਲਾ ਕੇ ਜਿਹੜੇ ਕੋਈ ਵਿੱਚ ਤਰਖਤ ਕੂਟੇ ਖੜੇ ਨੇ ਉਹ ਵੀ ਸਾਰੇ ਸਿੱਧੇ ਕਰਤਾ ਕਿ ਤਾਂ ਕਿ ਜਦੋਂ ਪਾਣੀ ਆਉਂਦਾ ਉਹਦੀ ਡਾਫ ਨਾਲ ਕੇ ਮੈਂ ਦੇਖਿਆ ਬਹੁਤੀ ਥਾਂਵੇਂ ਨਾ ਡਾਫ ਲੱਗ ਜਾਂਦੀ ਹੈ ਜਦੋਂ ਡਾਫ ਲੱਗ ਕੇ ਉਹ ਪਾਣੀ ਉੱਪਰ ਖਲੋ ਹੋ ਕੇ ਸੈਂਟਾਂ ਤੇ ਖਿਲਰਦਾ ਉਹ ਨੁਕਸਾਨ ਜ਼ਿਆਦਾ ਕਰਦਾ ਸੋ ਜਿਹੜੀ ਕੋਈ ਸਾਫ ਸਫਾਈ ਹੋਣ ਵਾਲੀ ਆ ਉਭੀ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੁਹਾਨੂੰ ਦਸੰਬਰ ਦੇ ਵਿੱਚ ਹੀ ਮਸ਼ੀਨ ਦੇ ਦੋਦੀਆਂ ਤਾਂ ਕਿ ਜਿਹੜੀ ਸਮਾਈ ਕਰ ਰਹੇ ਉਹ ਪਹਿਲੀ ਹੱਦ ਸਮਾਂ ਰਹਿੰਦੇ ਹੋ ਜੇ ਤਾਂ ਕਿ ਵਿੱਚ ਅੜਚੜ ਨਾ ਕੋਈ ਆਵੇ ਅਸੀਂ ਜਮੀਂ ਜਿਦੀ ਬਣਦੀ ਹੈ ਨਾਂ ਦੀ ਨਾਲ ਨਿਸ਼ਾਨਦਹੀ ਕਰਾ ਕੇ ਅਸੀਂ ਪਹਿਲਾਂ ਸਾਰਾ ਕੰਮਕਾਰ ਜਿਹੜਾ ਸਾਰਾ ਕੁਝ ਪਹਿਲਾਂ ਕਰਾ ਲਿਆ ਡੀਸੀ ਸਾਹਿਬ ਨੂੰ ਵੀ ਤਸਵੀਰਦਾਰ ਸਾਹਿਬ ਨੂੰ ਵੀ ਸਾਰਾ ਕਰਕੇ ਜਦੋਂ ਹੀ ਲਖਸ਼ਾ ਖਤਮ ਹੁੰਦੀਆਂ ਆਪਣਾ ਜੀਦੀ ਦਾ ਸੀਨੀਅਰ ਖਤਮ ਹੁੰਦਾ ਨਾਂ ਨੂੰ ਨਾਲ ਕਰਾ ਕੇ ਨਿਸ਼ਾਨਦੇਹੀ ਜਮੀਂ ਦੇ ਰ ਕਿਉਂਕਿ ਜੀਵਨੀ ਤੋਂ ਬਾਅਦ ਸਮਾਂ ਬਹੁਤ ਘੱਟ ਹੁੰਦਾ ਕਿਉਂਕਿ 10 ਦਿਨ ਦਾ ਟਾਈਮ ਮਸਾ ਹੁੰਦਾ 15 ਦਿਨ ਦਾ ਟਾਈਮ ਹੁੰਦਾ ਜਦੋਂ ਇਹ ਫਿਰ ਆਪਣਾ ਨਿਸ਼ਾਨ ਤੇ ਇਤਵਾਂ ਨਿਸ਼ਾਨੀਆਂ ਲਾ ਕੇ ਜਿਵੇਂ ਹਰਮਿੰਦਰ ਨੇ ਵੀ ਕਿਹਾ ਜਦੋਂ ਕੋਈ ਕੰਮ ਨੂੰ ਸਿੱਧਾ ਹੋਣਾ ਹੁੰਦਾ ਨਾ ਤਾਂ ਉਹ ਚ ਸੋਣੀ ਸਨੌਰ ਦੇ ਵਿੱਚ ਮੇਰੇ ਛੋਟੇ ਭਰਾ ਹਰਨੀਸ਼ ਸਿੰਘ ਪਠਾਨ ਮਾਜਰਾ ਦੇ ਸੱਜਣ ਆਇਆ ਕਿਉਂਕਿ ਕੁਝ ਨਦੀ ਹੈ ਇੱਥੇ ਤਾਂਗਰੀ ਹੈ ਘੱਗਰ ਹੈ ਮਾਰਕੰਡਾ ਉਹਦੇ ਨਾਲ ਜਿਹੜਾ ਕਾਫੀ ਫਸਲਾਂ ਦਾ ਜਿਹੜਾ ਨੁਕਸਾਨ ਹੁੰਦਾ ਸੋ ਉਹਦੇ ਵਾਸਤੇ ਉਹਦੇ ਪਿਛਲੇ ਦਿਨੀ ਜਿਹੜੇ ਕਿਸਾਨ ਜਿੱਤੇ ਬੰਦੀਆਂ ਵੱਲੋਂ ਹਰਮੀਤ ਬਾਜ ਦੇ ਛੁਰੂ ਜਿਹੜਾ ਸੱਦਾ ਦਿੱਤਾ ਕਿ ਅਸੀਂ ਅੱਜ ਇੱਥੇ ਪਹੁੰਚਿਆ ਇਹਨਾਂ ਦੇ ਦੁੱਖ ਦੀਆਂ ਆਵਾਜ਼ਾਂ ਸੁਣੀਆਂ ਨੇ ਔਰ ਬਹੁਤ ਜਲਦ ਕੋਸ਼ਿਸ਼ ਹੈ ਸਾਡੀ ਕਿ ਇਸ ਸੰਕਟ ਦੇ ਵਿੱਚੋਂ ਜਿਹੜਾ ਹਲਕਾ ਸਨੌਰ ਨੂੰ ਕੱਢਿਆ ਜਾਊਗਾ ਤਾਂ ਕਿ ਜਿਹੜਾ ਨੁਕਸਾਨ ਹੁੰਦਾ ਫਸਲਾਂ ਦਾ ਨੁਕਸਾਨ ਹੁੰਦਾ ਜਦੋਂ ਕਿਸੇ ਕਿਸਾਨ ਦੀ ਫਸਲ ਜਦੋਂ ਮਰਦੀ ਆ ਤਾਂ ਉਹਨੂੰ 2 ਸਾਲ 4 ਸਾਲ ਉੱਠ ਨਹੀਂ ਸਕਦਾ ਸੋ ਸਾਡੀ ਕੋਸ਼ਿਸ਼ ਹੈ ਕਿ ਅਸੀਂ ਉਹ ਨੁਕਸਾਨ ਹੋਣ ਤੋਂ ਬਚਾਈਏ ਔਰ ਜਿਹੜੀ ਕੋਈ ਸਫਾਈ ਹੋਣ ਵਾਲੀ ਆ ਉਹਨੂੰ ਸਮਾਂ ਰਹਿੰਦੀ ਜਿਹੜਾ ਸਾਫ਼ ਕਰੀਏ ਔਰ ਜਿਹੜੀ ਕੋਈ ਲਾਈਨਿੰਗ ਕਰਨ ਵਾਲੀ ਆ ਉਹਨੂੰ ਵੀ ਜਿਹੜਾ ਕਰਕੇ ਆ ਇਹ ਸਨੌਰ ਹਲਕਾ ਜਿਹੜਾ ਉਹਨੂੰ ਇਸ ਦੰਦ ਦੇ ਵਿੱਚੋਂ ਜਿਹੜਾ ਕੱਢਿਆ ਮੰਤਰੀ ਜੀ ਇਹ ਮੇਨ ਸੜਕ ਆ ਦੂਜੇ ਪ੍ਰਦੇਸ਼ ਨੂੰ ਵੀ ਜੁੜਦੀ ਆ ਹਰਿਆਣੇ ਨੂੰ ਵੀ ਜੁੜਦੀ ਆ ਕਿਸ ਤਰ੍ਹਾਂ ਦੇਖਦੇ ਹੋ ਕਿ ਹਾਰਵਡ ਛੁੱਟ ਜਾਂਦੀ ਆ ਕੀ ਦਾ ਪੱਕਾ ਇਲਾਜ ਹੋਊਗਾ ਉਹਨੂੰ ਬਹੁਤ ਜਲਦੀ ਇਹ ਬਣ ਕੇ ਤਿਆਰ ਹੋ ਇਸ ਦੁਨੀਆ 'ਚ ਕੋਈ ਅਹੇ ਜੀ ਚੀਜ਼ ਨਹੀਂ ਜੇ ਦੀ ਲਾਈਫ 1000 ਸਾਲ ਹੋਵੇ ਸੜਕਾਂ ਜਦੋਂ ਪਾਣੀ ਆਉਂਦਾ ਨੇਚਰਲੀ ਆ ਉਦੋਂ ਟੁੱਟ ਜਾਂਦੀਆਂ ਨੇ ਸੋ ਬੜੀ ਜਲਦੀ ਇਹ ਸ਼ਰਤ ਵੀ ਆ ਜੇ ਦੀ ਪਾਣੀ ਵੱਡੀ ਨਦੀ ਨੂੰ ਲੈ ਹਾਂਜੀ ਸਰ ਅੱਜ ਅਸੀਂ ਸਰਦਾਰ ਚੇਤਨ ਸਿੰਘ ਜੋੜਾਪਾਜ਼ਰਾ ਇੱਥੇ ਬੁਲਾਇਆ ਸਮੂਹ ਇਹਨਾਂ ਦੀ ਜਿਹੜੀ ਟੀਮ ਆ ਅੱਜ ਤੋਂ ਤਿੰਨ ਦਿਨ ਪਹਿਲਾਂ ਮੈਨੂੰ ਸਾਡੇ ਇੱਥੇ ਜਿੰਨੇ ਪੁਸ਼ਾਕ ਪਸਾਰ ਦੁਨੀਆ ਦਾ ਉਹਨਾਂ ਸਾਰਿਆਂ ਨੇ ਬੁਲਾ ਕੇ ਇਸ ਟੰਗਵੀ ਬਾਰੇ ਕਰਵਾ ਲਈ ਤੇ ਨਦੀ ਬਾਰੇ ਗੱਲ ਕੀਤੀ ਸੀ ਮਾਰਕਟ ਦੇ ਬਾਰੇ ਵੀ ਇਹਦਾ ਇਹਦੀ ਸਫਾਈ ਕਰਾਈ ਜਾਵੇ ਇੱਥੇ ਕਿਤੇ ਜ਼ਮੀਨ ਐਕਵਾਇਰ ਹੋਣ ਵਾਲੀਆਂ ਜਿਹੜੇ ਛੋਟੇ-ਛੋਟੀਆਂ ਖਾਨਾ ਆ ਉਹ ਜ਼ਮੀਨ ਐਕਵਾਇਰ ਹੋ ਵੀ ਤੇ ਫੇਰ ਇਹ ਸਾਡਾ ਡਾ ਪਾਣੀ ਦਾ ਡਾ ਮਸਲਾ ਹੱਲ ਹੋ ਸਕਦਾ ਮੈਂ ਸਰਦਾਰ ਚੇਤਨ ਸਿੰਘ ਜੌਣਾ ਬਾਜਰ ਦਾ ਬੇਨਤੀ ਕੀਤੀ ਸੀ ਜੀ ਤੁਸੀਂ ਸਾਰੀ ਸਮੂਹ ਟੀਮ ਲੈ ਕੇ ਸਾਡੇ ਹਲਕਾ ਸਣੋ ਕਿ ਇਸ ਧੰਨਾ ਭਗਤ ਗੁਰਦੁਆਰੇ ਦੇ ਵਿੱਚ ਰੱਖਿਆ ਸੀ ਕੋਗਰਾ ਵੀ ਉੱਥੇ ਆ ਕੇ ਲੋਕਾਂ ਵੀ ਆ ਸਮੱਸਿਆ ਸੁਣੋ ਤੇ ਸਾਨੂੰ ਵਿਸ਼ਵਾਸ ਦਿਵਾਓ ਵੀ ਬਹੁਤ ਜਲਦੀ ਜਿਹੜਾ ਕੰਮ ਆ ਉਹਨੂੰ ਜਾਮਾ ਪਹਿਨਵਾਵੇ ਮੈਂ ਮਿਸਰ ਨੂੰ ਦੋਸਤ ਆ ਸਭਾ ਤੁਸੀਂ ਮੁੱਦਾ ਚੱਕਿਆ ਸੀ